ਭਾਜੀ, ਮੈਂ ਸੁਣਿਆ ਵੀ ਤੁਸੀਂ ਬਿਨਾਂ ਪੈਸਿਆਂ ਤੋਂ ਕੱਪੜਾ ਦੇ ਕੇ ਹਰ ਇੱਕ ਬੰਦੇ ਦਾ ਕੰਮ ਸ਼ੁਰੂ ਕਰਵਾ ਰਹੇ ਹੋ, ਪਰ ਫਿਰ ਤੁਸੀਂ ਸੂਟ ਮਹਿੰਗੇ ਦਿੰਦੇ ਹੋਗੇ ਮਾਰਕੀਟ ਨਾਲੋਂ।
ਭਾਜੀ, ਮਹਿੰਗੇ ਨਹੀਂ, ਬਾਜ਼ਾਰ ਨਾਲੋਂ ਪੰਦਰਾਂ ਪਰਸੈਂਟ ਸਸਤਾ ਦਿੰਨੇ ਆ ਤੇ ਬਜਾਜ ਕਾਰਡ ਤੇ ਦਿੰਨੇ ਆ। ਬਜਾਜ ਕਾਰਡ ਤੇ ਕਿਸ਼ਤਾਂ ਤੇ ਕੱਪੜਾ ਦਿੰਨੇ ਆ।
ਠੀਕ ਠੀਕ ਆ ਜੀ।
ਤੇ ਜਿਹੜਾ ਕਰੂਗਾ ਚੱਲਦੀ ਵੀਡੀਓ ਨੂੰ ਸ਼ੇਅਰ ਤੇ ਨਾਲੇ ਕਰੂਗਾ ਲਾਈਕ, ਨਾਲੇ ਕਰੂਗਾ ਸੋਹਣੇ ਸੋਹਣੇ ਕਮੈਂਟ, ਉਹਨਾਂ ਨੂੰ ਦਵਾਂਗੇ ਇਦਾਂ ਦੇ ਸੂਟ।
ਹਾਂਜੀ ਹਾਂਜੀ।
ਪੱਚੀ ਪੱਚੀ ਸੌ ਵਾਲੇ ਸੂਟ ਦਵਾਂਗੇ ਹਜ਼ਾਰ ਗਿਆਰਾਂ ਸੌ ਰੇਂਜ ਕਿਸ਼ਤਾਂ ਤੇ।
ਠੀਕ ਠੀਕ ਆ ਜੀ।
ਆ ਸਾਰਾ ਚੈੱਕ ਕਰ ਲਓ, ਮਾਰਕੀਟ ਵਿਕਦਾ ਦੋ ਸੌ ਪੱਚੀ ਰੁਪਏ ਹੋਲਸੇਲ ਦੇ ਵਿੱਚ, ਸਾਡਾ ਰੇਟ ਹੈਗਾ ਇੱਕ ਸੌ ਨੱਬੇ ਰੁਪਏ ਪਰੰਪਰਾ ਕਾਟਨ ਤੇ।
ਹਾਂਜੀ। ਠੀਕ ਆ ਜੀ।
ਪਰੰਪਰਾ ਕਾਟਨ ਦਾ ਸੂਟ ਆ, ਧਾਗੇ ਦਾ ਕੰਮ ਆ, ਚੁੰਨੀ ਨਾਲ ਆ।
ਓਕੇ।
ਤੇ ਚੈੱਕ ਕਰੀ ਜਾਓ ਡਿਜ਼ਾਈਨ, ਇੱਕ ਸੌ ਨੱਬੇ ਚ ਕਿੰਨੇ ਕਿੰਨੇ ਸੋਹਣੇ ਸੂਟ ਆ। ਤੇ ਜਿਨ੍ਹਾਂ ਨੇ ਨਵਾਂ ਬਿਜ਼ਨਸ ਸ਼ੁਰੂ ਕਰਨਾ ਤੇ ਮਾਧਵ ਟੈਕਸ ਤੇ ਪਹੁੰਚੋ ਜਲਦੀ ਤੋਂ ਪਹਿਲਾਂ ਤੇ ਆਪਣੇ ਕਰਾਓ ਫਾਇਦੇ।
ਹਾਂਜੀ ਹਾਂਜੀ। ਠੀਕ ਆ ਜੀ।
ਜਿਹੜਾ ਮਾਰਕੀਟ ਦੋ ਸੌ ਪੱਚੀ ਤੇ ਸਾਡੇ ਕੋਲ ਲੈ ਜਾਓ ਇੱਕ ਸੌ ਨੱਬੇ ਰੁਪਏ ਦੇ ਵਿੱਚ।
ਹਾਂਜੀ। ਲਓ ਜੀ, ਇੱਕ ਸੌ ਨੱਬੇ ਰੁਪਏ।
ਇੱਕ ਸੌ ਨੱਬੇ ਦੇ ਵਿੱਚ ਪਰੰਪਰਾ ਕਾਟਨ ਮਿਲੂਗੀ, ਫਿਓਨਾ ਕਾਟਨ ਮਿਲੂਗੀ, ਸਭ ਤੋਂ ਵਧੀਆ ਵਧੀਆ ਕੱਪੜੇ ਮਿਲਣਗੇ ਤੁਹਾਨੂੰ ਇੱਕ ਸੌ ਨੱਬੇ ਰੁਪਏ ਦੇ ਵਿੱਚ, ਤੇ ਤੁਸੀਂ ਵੇਚਣੇ ਆ ਤਿੰਨ ਸੌ ਚਾਰ ਸੌ ਦੇ ਵਿੱਚ।
ਠੀਕ ਆ ਜੀ। ਠੀਕ ਆ ਜੀ।
ਤੇ ਆਹ ਚੈੱਕ ਕਰੋ, ਕਰੇਬ ਦਾ ਸੂਟ ਹੈ, ਮੋਰਨੀ ਵਾਲਾ ਡਿਜ਼ਾਈਨ ਆ, ਸੁਪਰ ਹਿੱਟ ਕੱਪੜਾ ਤੇ ਸਭ ਤੋਂ ਸਸਤਾ ਕੱਪੜਾ ਦੇ ਰਹੇ ਅਸੀਂ ਦੋ ਸੌ ਰੁਪਏ ਦੇ ਵਿੱਚ।
ਠੀਕ ਆ ਜੀ। ਹਾਂਜੀ। ਲਓ ਜੀ, ਦੋ ਸੌ ਰੁਪਏ ਦੇ ਵਿੱਚ।
ਚੁੰਨੀਆਂ ਸਭ ਦੇ ਨਾਲ ਆ, ਪੂਰੀ ਲੈਂਥ ਵਾਲਾ ਮਾਲ ਆ, ਦੋ ਸੌ ਰੁਪਏ ਦੇ।
ਠੀਕ ਆ ਜੀ।
ਚੈੱਕ ਕਰੋ ਡਿਜ਼ਾਈਨ ਕਿੰਨੇ ਸੋਹਣੇ ਸੋਹਣੇ ਆ। ਇਹ ਸਾਰੇ ਡਿਜ਼ਾਈਨ ਜਿੰਨੇ ਵੀ ਤੁਸੀਂ ਆਪਣੇ ਕੈਮਰੇ ਅੱਗੇ ਦੇਖ ਰਹੇ ਹੋ, ਸਾਰੇ ਦੋ ਦੋ ਸੌ ਦੀ ਰੇਂਜ 'ਚ ਆ।
ਹਾਂਜੀ। ਠੀਕ ਆ ਜੀ।
ਆਹ ਚੈੱਕ ਕਰੋ ਡਿਜ਼ਾਈਨਿੰਗ, ਸਾਰੀ ਵਧੀਆ ਵਧੀਆ ਡਿਜ਼ਾਈਨਿੰਗ ਆ।
ਜਿਵੇਂ ਵਿਆਹਾਂ ਦਾ ਸੀਜ਼ਨ ਆ ਗਿਆ ਜੀ, ਜਿਵੇਂ ਹੁਣ ਕਿਸੇ ਨੇ ਵਿਆਹ ਸ਼ਾਦੀ ਵਾਸਤੇ ਕੱਪੜਾ ਲੈਣਾ ਹੋਵੇ, ਫਿਰ ਉਹਦੇ ਵਾਸਤੇ ਕੀ ਆਫਰ ਆ ਜੀ?
ਜਿਨ੍ਹਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਬਾਹਰੋਂ ਬਣਦਾ ਲੱਖ ਰੁਪਏ ਦਾ, ਸਾਡੇ ਕੋਲ ਪੱਚੀ ਤੀਹ ਹਜ਼ਾਰ ਚ ਹੀ ਬਣ ਜਾਣਾ, ਪਰ ਮਿਲਣਾ ਸੈੱਟ ਵਾਈਜ਼ ਮਾਲ ਆ। ਆਹ ਚੈੱਕ ਕਰੋ, ਬਾਜ਼ਾਰ ਛੇ ਸੌ ਦਾ ਸੂਟ ਆ, ਸਾਡੇ ਕੋਲ ਲੈ ਜਾਓ ਤਿੰਨ ਸੌ ਰੁਪਏ ਰੇਂਜ 'ਚ।
ਠੀਕ ਆ ਜੀ। ਓਕੇ।
ਆ ਬਾਜ਼ਾਰ ਦੇ ਵਿੱਚ ਹਜ਼ਾਰ ਰੁਪਏ ਦਾ ਸੂਟ ਆ, ਇੰਸਟਾਗ੍ਰਾਮ ਦੇ ਫੋਟੋ ਵਾਲੇ ਸੂਟ।
ਲਓ ਜੀ, ਤਿੰਨ ਸੌ। ਹਾਂਜੀ ਹਾਂਜੀ।
ਤੇ ਚੈੱਕ ਕਰੋ, ਰੇਟ ਹੈਗਾ ਪੰਜ ਸੌ, ਬਾਜੂ ਤੇ ਕੰਮ ਹੈ।
ਓਕੇ।
ਦੁਪੱਟੇ ਚੈੱਕ ਕਰੋ ਢਾਈ ਢਾਈ ਮੀਟਰ ਦੇ ਦੁਪੱਟੇ ਆਣਗੇ ਢਾਈ ਢਾਈ ਮੀਟਰ ਦੇ।
ਠੀਕ ਆ ਜੀ।
ਤੇ ਅੱਗੇ ਅਗਲਾ ਡਿਜ਼ਾਈਨ ਚੈੱਕ ਕਰੋ, ਪਿਓਰ ਬਰੇਲੀ ਦਾ ਕੰਮ ਹੈ, ਔਰਗੈਂਜਾ ਦੀ ਸ਼ਰਟ ਆ, ਚੁੰਨੀ ਨਾਲ ਆ।
ਓਕੇ। ਲਓ ਜੀ। ਹਾਂਜੀ। ਓਕੇ।
ਬਾਜ਼ਾਰ ਬਾਰਾਂ ਸੌ ਦਾ, ਸਾਡੇ ਕੋਲ ਲੈ ਜਾਓ ਪੰਜ ਸੌ ਪੰਦਰਾਂ ਰੁਪਏ ਦਾ।
ਠੀਕ ਆ ਜੀ।
ਅਠਾਰਾਂ ਸੌ ਵਾਲਾ ਸੂਟ ਲੈ ਜਾਓ ਸਾਢੇ ਅੱਠ ਸੌ ਦੇ ਵਿੱਚ, ਦੁਪੱਟਾ ਪਿਓਰ, ਦੁਪੱਟਾ ਪਿਓਰ ਦਾ ਆਏਗਾ, ਫੋਰ ਸਾਈਡ ਕੰਮ ਆਊਗਾ।
ਲਓ ਜੀ, ਦੁਪੱਟੇ ਵੀ ਪੂਰੇ ਖੁੱਲ੍ਹੇ ਡੁੱਲੇ ਨੇ, ਹਨਾ?
ਚੀਜ਼ਾਂ ਬਹੁਤ ਵਧੀਆ ਦੇ ਦਾਂਗੇ ਵੀਰੇ। ਆ ਲਓ, ਜਿਹੜੇ ਤੁਸੀਂ ਮਾਰਕੀਟ ਚੋਂ ਲੈਣੇ ਪੱਚੀ ਪੱਚੀ ਸੌ ਦਾ, ਸਾਡੇ ਕੋਲ ਹਜ਼ਾਰ ਗਿਆਰਾਂ ਸੌ ਦੇ ਵਿੱਚ ਉਪਾੜਾ ਦੀ ਸਲਵਾਰ ਵਰਕ ਵਾਲੀ ਤੇ ਨਾਲ ਔਰਗੈਂਜਾ ਦਾ ਦੁਪੱਟਾ, ਹਜ਼ਾਰ ਗਿਆਰਾਂ ਸੌ ਰੇਂਜ 'ਚ ਇਦਾਂ ਦੇ ਸੂਟ ਲੈ ਜਾਓ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਆ ਟ੍ਰੈਂਡੀ ਡਿਜ਼ਾਈਨ ਲੈ ਜਾਓ ਹਜ਼ਾਰ ਗਿਆਰਾਂ ਸੌ ਰੇਂਜ, ਉਪਾੜਾ ਸਿਲਕ ਦੀ ਬਾਟਮ ਤੇ ਵਰਕ।
ਓਕੇ।
ਆ ਚੈੱਕ ਕਰੋ, ਦੋ ਹਜ਼ਾਰ ਦੇ ਵਿੱਚ ਲੈ ਜਾਓ, ਬਹੁਤ ਸੋਹਣਾ ਬਰਬਰੀ ਦੇ ਉੱਤੇ ਹੈਂਡ ਵਰਕ ਵਾਲੇ ਸੂਟ।
ਹਾਂਜੀ
ਆ ਲਓ, ਜਿਹੜੇ ਤੁਸੀਂ ਲੈਣੇ ਪੈਂਹਠ ਸੌ ਦਾ, ਸਾਡੇ ਕੋਲ ਲੈ ਜਾਓ ਛੱਬੀ ਸੌ ਪਚਾਨਵੇਂ ਰੁਪਏ ਦਾ, ਸਤਾਈ ਸੌ ਰੁਪਏ ਦਾ।
ਹਾਂਜੀ। ਲਓ ਜੀ। ਠੀਕ ਆ ਜੀ।
ਵਧੀਆ ਵਧੀਆ ਚੀਜ਼ਾਂ ਨੇ। ਆ ਸਾਰਾ ਹੈਂਡ ਵਰਕ ਦਾ ਕੰਮ ਆ, ਚੈੱਕ ਕਰਾਓ ਦੁਪੱਟੇ ਢਾਈ ਢਾਈ ਮੀਟਰ ਦੇ ਤੇ ਚੀਜ਼ਾਂ ਬਹੁਤ ਸੋਹਣੀਆਂ।
ਲਓ ਜੀ, ਦੁਪੱਟੇ ਚੈੱਕ ਕਰ।
ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਲਈ ਕੱਪੜਾ ਜਾਂ ਕਰਨਾ ਨਵਾਂ ਕੰਮ ਸ਼ੁਰੂ, ਤੇ ਲੁਧਿਆਣਾ ਆ ਜਾਓ ਮਾਧਵ ਟੈਕਸ ਦੇ ਵਿੱਚ, ਤੇ ਬਜਾਜ ਕਾਰਡ ਤੇ ਦਿੰਨੇ ਅਸੀਂ ਕਿਸ਼ਤਾਂ ਦੇ ਕੱਪੜਾ।
ਹਾਂਜੀ ਹਾਂਜੀ।
ਜਿਨ੍ਹਾਂ ਦਾ ਬਜਾਜ ਕਾਰਡ ਬਣਿਆ ਭੈਣ ਭਰਾਵਾਂ ਦਾ, ਜਾਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਬਜਾਜ ਕਾਰਡ ਤੇ, ਉਹ ਵੀ ਦਵਾਂਗੇ।
ਠੀਕ ਆ ਜੀ। ਹਾਂਜੀ
ਜਿਹਨੇ ਨਵਾਂ ਕੰਮ ਸ਼ੁਰੂ ਕਰਨਾ ਉਹਨੂੰ ਵੀ ਦੇ ਦਾਂਗੇ।
ਹਾਂਜੀ। ਠੀਕ ਹੈ।